ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਦੋ ਤੁਹਾਨੂੰ ਜਿਹੜੀਆਂ ਗਾਵਾਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਸਭ ਵਧੀਆ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਵੀਰ ਜੀ।
ਠੀਕ ਹੈ, ਅੱਜ ਫਿਰ ਚਾਰ ਮੱਝਾਂ ਤੇ ਦੋ ਗਾਵਾਂ ਹਨਾ।
ਹਾਂਜੀ ਵੀਰ ਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮਨਜਿੰਦਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਸੱਤਰ ਅੱਠ ਉਨਾਸੀ ਸਤਵੰਜਾ ਚਾਰ ਸੌ ਸੱਤ।
ਠੀਕ ਹੈ ਜੀ, ਚਲੋ ਸ਼ੁਰੂਆਤ ਫਿਰ ਆਪਾਂ ਇੱਧਰੋਂ ਕਰ ਲਈਏ ਪਹਿਲੇ ਨੰਬਰ ਤੋਂ।
ਹਾਂਜੀ।
ਕਿੰਨਵਾਂ ਸੂਆ ਸੂਈ ਜੀ ਵੀਰ ਜੀ ਇਹ?
ਇਹਨਾਂ ਵੀਰ ਜੀ ਘਰ ਵਾਲੇ ਤੇ ਆਂਦੇ ਸੀ ਤੀਜਾ ਸੂਆ ਸੂਈ ਜੇ, ਪਰ ਆਪਾਂ ਚੌਥਾ ਸੂਆ ਆਂਦੇ ਨੇ।
ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ
ਇਹਨੂੰ ਸੂਈ ਨੂੰ ਵੀਰ ਪੰਦਰਾਂ ਦਿਨ ਹੋ ਗਏ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀਰ ਅੱਠ ਲੀਟਰ ਠੰਡਾ ਕਰਕੇ ਦੁੱਧ ਤਿਆਰ ਜੇ।
ਲਿਆ ਫਿਰ ਤੋਰ ਦਿਓ ਇੱਕ ਵਾਰੀ। ਇੱਧਰ ਸਾਰੇ ਛੋਟੇ ਤੋਂ ਵੱਡੇ ਭਾਅ ਵੱਲ ਨੂੰ ਜਾਵਾਂਗੇ ਆਪਾਂ। ਵੀਡੀਓ ਜਿਹੜੀ ਸਾਰੀ ਜ਼ਰੂਰ ਵੇਖਿਓ। ਦੋ ਗਾਵਾਂ ਵੀ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਇੱਕ ਆ ਵੀ ਗਾਂ ਤੁਹਾਨੂੰ ਵਿਖਾਉਣੀ ਆ।
ਇੱਧਰ ਇੱਧਰ
ਬੱਚੇ ਜਿਹੜੇ ਇਹਨਾਂ ਦੇ ਅੰਦਰ ਬੱਝੇ ਆ, ਉਹਦੇ ਕਰਕੇ ਵੀ ਥੋੜਾ ਜਿਹਾ ਕਰਦੀ।
ਬੱਚੇ ਰੌਲਾ ਕਰਦੇ ਆ, ਬੱਚੇ ਵੱਲ ਨਹੀਂ ਆਉਣਾ।
ਹਾਂ, ਦੇਖ ਸਕਦੇ ਥੱਲੇ ਮੌਕੇ ਤੇ ਦੁੱਧ ਇਹਦੇ ਕੋਲ ਜਿਹੜਾ ਅੱਠ ਲੀਟਰ ਤਿਆਰ ਦੱਸਦੇ ਆ। ਬਾਕੀ ਅੱਗੇ ਕੋਈ ਆਪਣੀ ਚਵਾਈ ਕਰਕੇ ਖੜੇ। ਇੱਕ ਵਾਰੀ ਵੀਰ ਜੀ ਲੈ ਆਓ ਇੱਧਰ ਨਾ, ਫਿਰ ਬੰਦ ਹੋ ਜੀ। ਤੇ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ ਦੁੱਧੋਂ ਵਧੂਗੀ ਵੀਰ ਜੀ ਹੋਰ ਕੇ?
ਵੀਰ ਜੀ ਜ਼ਿਆਦਾ ਨਹੀਂ ਕਹਿੰਦੇ, ਕਿਲੋ ਦੋ ਕਿਲੋ ਦਾ ਤਾਂ ਫਰਕ ਪਾਊਗੀ।
ਅੱਛਾ, ਨੌ ਦਸ ਕਿਲੋ ਤੱਕ ਜਿਹੜਾ ਚਵਾਈ ਜਾਊਗੀ।
ਨੌ ਦਸ ਕਿਲੋ ਕਰੋਗੇ। ਹਾਂਜੀ।
ਤੇ ਕੀ ਮੁੱਲ ਇਹਦਾ?
ਮੁੱਲ ਕਰਨ ਨੂੰ ਵੀਰ ਜੀ ਭਾਵੇਂ ਸੱਠ ਹਜ਼ਾਰ ਕਰ ਦਈਏ, ਛਪੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ,
ਹਾਂਜੀ, ਕਿੰਨਾ ਕਰ ਦੋਗੇ?
ਦੋ ਹਜ਼ਾਰ ਕਰ ਦਾਂਗੇ, ਚੁਰੰਜਾ ਹਜ਼ਾਰ ਦੇ ਦੇ ਦਾਂਗੇ।
ਅੱਛਾ, ਚੁਰੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਚਲੋ ਕੋਈ ਫੋਨ ਲਾਵੇ ਹਨਾ, ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਇੱਕ ਹੋਰ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਬੋਡੀ weight ਜਿਹੜਾ ਇਹਦਾ ਚੰਗਾ ਹੈ ਤੇ ਕੱਦ ਕਾਠ ਵੀ ਜਿਹੜਾ ਇਹਦਾ ਠੀਕ ਹੈ। ਹਾਂ, ਦੇਖ ਸਕਦੇ ਥੱਲਿਆਂ ਥਣਾਂ ਦਾ ਸਾਈਜ਼ ਗੈਪ ਵੀ। ਇਹਦਾ ਵੀਰ ਜੀ ਕਿੰਨਾ ਸੂਆ ਜੇ?
ਇਹ ਵੀ ਜੀ ਤੀਜਾ ਸੂਆ ਸੂਈ।
ਤੀਸਰਾ ਸੂਆ ਹੈ।
ਹਾਂਜੀ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ
ਇਹਨੂੰ ਵੀ ਵੀਰ ਜੀ ਪੰਦਰਾਂ ਸੋਲਾਂ ਦਿਨ ਹੀ ਆਏ ਜੀ ਸੂਈ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇੱਕ ਤੋਂ ਵੀਰ ਦਸ ਲੀਟਰ ਦੁੱਧ ਤਿਆਰ ਦੇ, ਨੌ ਲੀਟਰ ਦੀ ਗਾਰੰਟੀ ਆਪਣੀ ਫੁੱਲ ਠੰਡਾ ਕਰਕੇ ਦੁੱਧ।
ਅੱਛ- ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ
ਹਾਂਜੀ। ਇਹ ਵੀਰ ਜੀ ਦੁੱਧ ਗਿਆਰਾਂ ਬਾਰਾਂ ਲੀਟਰ ਕਰੂਗੀ।
ਤੇ ਇਹਦਾ ਮੁੱਲ
ਇਹਦਾ ਮੁੱਲ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰ ਦਿਓ। ਬੱਚੇ ਜਿਹੜੇ ਸਾਰੇ ਉੱਧਰ ਆ ਇੱਕ ਵਾਰੀ ਅੱਜ ਲੈ ਆਵੇ ਜੀ ਬੱਚੇ, ਇੱਕ ਵਾਰੀ ਦਿਖਾ ਦਿਆਂਗੇ ਬਾਅਦ ਚ ਸਾਰੇ ਇਕੱਠੇ ਹੀ।
ਲੈ ਜਾਓ, ਲੈ ਜਾਓ ਇੱਕ ਵਾਰੀ, ਫੇਰ ਹੀ ਮੁੱਲ ਦੱਸਦੇ ਹੁਣ ਇਹਦਾ ਆਪਾਂ। ਪੇਟ ਪੋੜੇ ਤੋਂ ਹੀ ਆਪਾਂ ਦੇਖ ਸਕਦੇ ਹਾਂ, ਠੀਕ ਹੈ। ਬੋਡੀ weight ਜਿਹੜਾ ਇਹਦਾ ਠੀਕ ਹੈ ਜਿਹੜਾ, ਤੇ ਗਿਆਰਾਂ ਬਾਰਾਂ ਲੀਟਰ ਤੱਕ ਦੁੱਧ ਵੀਰ ਜੀ ਨੇ ਕਹਿੰਦੇ ਕਿ ਜਿਹੜਾ ਇਹ ਚਵਾ ਸਕਦੀ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਤੇ ਇਹਦਾ ਕੀ ਫਿਰ ਰੱਖਣਾ ਮੁੱਲ ਵੀਰ ਜੀ?
ਮੁੱਲ ਦੇ ਵਿੱਚ ਹੀ ਭਾਵੇਂ ਇਦਾਂ ਦੀ ਝੋਟੀ ਦਾ ਪੈਂਹਠ ਹਜ਼ਾਰ ਕਰ ਲਈਏ ਤਾਂ ਵੀ ਵਿਕਦੀ ਆ, ਪਰ ਆਪਾਂ ਇਹਨਾਂ ਨਹੀਂ ਕਰਨਾ।
ਹਾਂਜੀ, ਠੀਕ ਹੈ।
ਆਪਾਂ ਵੀ ਭਾਅ ਨਾ ਲਈ ਭਾਅ ਨਾ ਹੀ ਦੇਣੀ।
ਕਿੰਨਾ ਕਰਦੇ,
ਅਠਵੰਜਾ ਹਜ਼ਾਰ ਤੋਂ ਮਾਣ ਤਾਣ ਕਰਦਾ, ਦੋ ਹਜ਼ਾਰ ਹੀ ਛੱਡ ਦਾਂਗੇ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਕਰ ਦੋਗੇ? ਅੱਛਾ, ਛਪੰਜਾ ਹਜ਼ਾਰ ਦੀ ਦੇ ਦੋ। ਠੀਕ ਹੈ ਜੀ। ਤੇ ਦੁੱਧ ਨੌ ਲੀਟਰ ਚਵਾ ਕੇ ਦੋਗੇ ਘਰੋਂ?
ਹਾਂਜੀ, ਚਵਾ ਕੇ ਵੀਰ ਜੀ ਗਰੰਟੀ ਵਾਲਾ
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ।
ਦੁੱਧ ਦਸ ਹੀ ਹੋਵੇਗਾ, ਨੌ।
ਉਸ ਤਰ੍ਹਾਂ ਜਿਹੜਾ ਕੱਦ ਵਜਨ ਦੀ ਜਿਹੜੀ ਚੰਗੀ ਆ ਜਿਹੜੀ ਇਹ। ਤੇ ਹੁਣ ਜਿਹੜੇ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ।